ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਉਮੀਦਵਾਰਾਂ ਨੇ ਮੈਨੀਫੈਸਟੋ ਮੁਲਤਵੀ ਕਰ ਦਿੱਤੇ ਨੇ। ਦਰਅਸਲ ਚਰਨਜੀਤ ਸਿੰਘ ਚੰਨੀ ਨੇ ਕਿਹਾ ਹੈ ਕਿ ਅੱਜ ਮੈਨੀਫੈਸਟੋ ਇਸ ਦੇ ਲਈ ਜਾਰੀ ਨਹੀਂ ਕੀਤਾ ਜਾ ਰਿਹਾ ਕਿਉਂਕਿ ਬੀਤੇ ਦਿਨੀ ਸੀਨੀਅਰ ਪੱਤਰਕਾਰ ਅਤੇ ਸੰਪਾਦਕ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਚੰਨੀ ਨੇ ਕਿਹਾ ਕਿ ਜਲੰਧਰ ਨੂੰ ਪੱਤਰਕਾਰਾਂ ਦੀ ਹੱਬ ਵਜੋਂ ਜਾਣਿਆ ਜਾਂਦਾ ਹੈ। ਉਹਨਾਂ ਕਿਹਾ ਕਿ ਇਸ ਵਿਭਾਗ ਦੇ ਮੰਤਰੀ ਵੀ ਰਹਿ ਚੁੱਕਾ ਹਾਂ ਤੇ ਉੱਥੇ ਹੀ ਬਰਜਿੰਦਰ ਹਮਦਰਦ ਇਸ ਮਾਮਲੇ ਵਿੱਚ ਕਿਤੇ ਵੀ ਨਹੀਂ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਪਿਛਲੇ 1 ਸਾਲ ਤੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ। ਚੰਨੀ ਨੇ ਕਿਹਾ ਕਿ ਬਰਜਿੰਦਰ ਹਮਦਰਦ ਖਿਲਾਫ ਦਰਜ ਕੀਤੇ ਗਏ ਕੇਸ ਖਿਲਾਫ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਤਾਂ ਉੱਥੇ ਚੰਨੀ ਨੇ ਦੋਸ਼ ਲਾਇਆ ਕਿ ਜਲੰਧਰ ਦਾ ਮਾਹੌਲ ਖਰਾਬ ਕਰਨ ਦੇ ਲਈ ਕੱਢੇ ਜਾ ਰਹੇ ਰੋਸ ਮਾਰਚ ਦੇ ਸਬੰਧ ਵਿੱਚ ਇੱਕ ਸਰਕਾਰੀ ਬੱਸ ਤੇ ਹਮਲਾ ਕੀਤਾ ਗਿਆ ਹੈ ਅਤੇ ਉਸ ਦੀ ਭੰਨਤੋੜ ਕੀਤੀ ਗਈ ਹੈ। ਤਾਂ ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਅੱਜ ਅਸੀਂ ਆਪਣਾ ਮੈਨੀਫੈਸਟੋ ਜਾਰੀ ਕਰਨਾ ਸੀ, ਲੇਕਿਨ ਕੱਲ ਜਿਹੜੀਆਂ ਘਟਨਾਵਾਂ ਹੋਈਆਂ ਉਹਦੇ ਕਰਕੇ ਸਾਨੂੰ ਲੇਟ ਕਰਨਾ ਪੈ ਰਿਹਾ, ਕਿਉਂਕਿ ਕੱਲ ਸਰਦਾਰ ਬਰਜਿੰਦਰ ਸਿੰਘ ਹਮਦਰਦ, ਜਿਹੜੇ ਕਿ ਅਜੀਤ ਅਦਾਰੇ ਦੇ ਸੰਪਾਦਕ ਹੈ, ਉਹਨਾਂ ਤੇ FIR ਦਰਜ ਕਰਤੀ ਹੈ, ਜਿਹੜਾ ਕਿ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਹੈ। ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦਾ ਕਿ ਜਲੰਧਰ ਪ੍ਰੈਸ ਦੇ ਨਾਲ ਵੀ ਜਾਣਿਆ ਜਾਂਦਾ ਹੈ। ਜਲੰਧਰ ਜਗਬਾਣੀ ਪੰਜਾਬ ਕੇਸਰੀ ਗਰੁੱਪ ਜਲੰਧਰ ਦੀ ਸ਼ਾਨ ਹੈ, ਦੈਨਿਕ ਸਵੇਰਾ ਗਰੁੱਪ ਜਲੰਧਰ ਦੀ ਸ਼ਾਨ ਹੈ, ਅਜੀਤ ਗਰੁੱਪ ਜਲੰਧਰ ਦੀ ਸ਼ਾਨ ਹੈ। ਬਾਕੀ ਅਦਾਰੇ ਇੱਥੇ ਟ੍ਰਿਬਿਊਨ, ਇੱਥੇ ਜਿੰਨੇ ਵੀ ਹੈ, ਹਰ ਅਖਬਾਰ ਦਾ ਇੱਥੇ ਬੜਾ ਦਫ਼ਤਰ ਹੈ ਔਰ ਜਲੰਧਰ ਪ੍ਰੈਸ ਦੇ ਨਾਲ ਜਾਣਿਆ ਜਾਂਦਾ। ਜਲੰਧਰ ਕਰਕੇ ਪ੍ਰੈਸ ਦਾ ਨਾਮ, ਪ੍ਰੈਸ ਕਰਕੇ ਜਲੰਧਰ ਦਾ ਨਾਮ ਮਸ਼ਹੂਰ ਹੈ। ਆ ਜਿਹੜੀ ਹਰਕਤ ਇਸ ਸਰਕਾਰ ਨੇ ਕੀਤੀ ਹੈ ਕਿ ਪ੍ਰੈਸ ਦੀ ਆਵਾਜ਼ ਨੂੰ ਦਬਾਇਆ ਜਾਵੇ, ਕਿਸੇ ਤਰ੍ਹਾਂ ਵੀ ਕੁਚਲਿਆ ਜਾਵੇ ਜੇ ਉਹ ਸਾਡੇ ਰਾਸ ਨਹੀਂ ਆਉਂਦੀ। ਜਿਹੜੀ ਪ੍ਰੈਸ ਨਿਊਟਰਲ ਕੰਮ ਕਰਦੀ ਹੈ ਉਹਨੂੰ ਪੂਰਾ ਦਬਾਉਂਦੇ ਆ ਇਹ। ਇਹਨਾਂ ਨੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਨੂੰ ਪਿਛਲੇ 1 ਸਾਲ ਤੋਂ, ਅਜੀਤ ਅਦਾਰੇ ਨੂੰ ਪਿਛਲੇ 2 ਸਾਲ ਤੋਂ ਬਹੁਤ ਜ਼ਿਆਦਾ ਤੰਗ ਕਰਨਾ ਸ਼ੁਰੂ ਕੀਤਾ ਹੋਇਆ ਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ।
ਆ ਪਲੀਜ਼ ਯਾਰ, ਯਾਰ ਚੁੱਪ ਕਰੋ ਯਾਰ।
ਕੱਲ ਜਿਹੜੀ ਇਹਨਾਂ ਨੇ ਹਰਕਤ ਕੀਤੀ ਹੈ, ਸਰਦਾਰ ਬਰਜਿੰਦਰ ਸਿੰਘ ਹਮਦਰਦ ਤੇ ਪਰਚਾ ਦਰਜ ਕੀਤਾ ਹੈ, ਸੰਗੀਨ ਕੇਸ ਦਰਜ ਬਣਾਇਆ, ਜਿਹੜਾ ਕਿ ਬਿਲਕੁਲ ਝੂਠਾ ਹੈ। ਮੈਂ ਆਪ ਇਸ ਮਹਿਕਮੇ ਦਾ ਮੰਤਰੀ ਰਿਹਾ, ਇਹ ਅਦਾਰਾ ਮੇਰੇ ਕੋਲ ਰਿਹਾ ਐਜ਼ ਟੂਰਿਜ਼ਮ ਮਿਨਿਸਟਰ, ਮੈਂ ਇਸ ਦਾ ਸਾਰਾ ਕੰਮ ਦੇਖਿਆ ਹੋਇਆ। ਸਰਦਾਰ ਬਰਜਿੰਦਰ ਸਿੰਘ ਹਮਦਰਦ ਨੇ ਨਿਸ਼ਕਾਮ ਸੇਵਾ ਕੀਤੀ ਔਰ ਰਿਮਾਰਕੇਬਲ ਕੰਮ ਕੀਤਾ। ਇਹ ਜੰਗੇ ਆਜ਼ਾਦੀ ਦਾ ਅਦਾਰਾ ਕੋਈ ਛੋਟਾ ਅਦਾਰਾ ਨਹੀਂ, ਇਹਦਾ ਪੂਰੀ ਦੁਨੀਆ ਦੇ ਵਿੱਚ ਨਾਮ ਹੈ, ਜਿਹੜਾ ਕਿ ਸਰਦਾਰ ਬਰਜਿੰਦਰ ਸਿੰਘ ਹਮਦਰਦ ਦੀ ਦੇਣ ਹੈ।
ਔਰ ਇਹਦੇ ਵਿੱਚ ਜਿੰਨਾ ਅਕਾਊਂਟ ਹੈ, ਜੋ ਵੀ ਕੰਮ ਹੈ, ਉਹ ਡੀਸੀ ਕਰਦਾ ਹੈ। ਡੀਸੀ ਦੇ ਸਾਈਨਾਂ ਨਾਲ ਸਾਰੇ ਕੰਮ ਹੁੰਦੇ, ਉਹੀ ਟੈਂਡਰ ਲਾਉਂਦਾ, ਉਹੀ ਮੀਟਿੰਗ ਬਣਾਉਂਦਾ, ਉਹੀ ਸਭ ਕੁਝ ਕਰਦਾ। ਡੀਸੀ ਦਾ ਮੈਂਬਰ ਸੈਕਟਰੀ ਹੈ। ਸਰਕਾਰ ਸਾਰਾ ਕੰਮ ਚਲਾਉਂਦੀ, ਸਰਕਾਰੀ ਪੀਡਬਲਯੂਡੀ ਇਹਦਾ ਕੰਮ ਕਰਦੀ ਠੇਕੇਦਾਰੀ ਦਾ। ਬਜਿੰਦਰ ਸਿੰਘ ਹਮਦਰਦ ਤਾਂ ਕਿਤੇ ਹੈ ਹੀ ਨਹੀਂ ਇਹੋ ਜਿਹੇ ਮਾਮਲਿਆਂ 'ਚ। ਉਹ ਤਾਂ ਇੱਕ ਗਾਈਡਿੰਗ ਫੋਰਸ ਹੈ, ਉਹ ਤਾਂ ਇਸ ਅਦਾਰੇ ਨੂੰ ਖੜਾ ਕਰਨ ਵਾਲਾ ਇੱਕ ਵਿਸ਼ੇਸ਼ ਵਿਅਕਤੀ ਹੈ। ਸਿਰਫ ਤੇ ਸਿਰਫ ਦਬਾਉਣ ਵਾਸਤੇ ਪ੍ਰੈਸ ਦੀ ਆਵਾਜ਼ ਨੂੰ ਕਿ ਪ੍ਰੈਸ ਸਾਡੇ ਮੁਤਾਬਕ ਨਹੀਂ ਸਾਰਾ ਕੁਝ ਕਰਦੀ, ਸਾਡੀ ਪੂਰਾ ਪੇਜ ਐਡ ਦਾ ਨਹੀਂ ਲਗਾਉਂਦੀ ਉੱਪਰ ਖਬਰਾਂ ਬਣਾ ਕੇ। ਸੋ ਇਸ ਤਰੀਕੇ ਦੀ ਜਿਹੜੀ ਗੱਲ ਹੈ, ਘਿਨਾਉਣੀ ਹਰਕਤ ਹੋਈ ਹੈ, ਅਸੀਂ ਉਸ ਦਾ ਘੋਰ ਨਿੰਦਾ ਕਰਦੇ ਹਾਂ। ਕੱਲ ਅਸੀਂ ਇਸ ਬਾਰੇ ਰੋਸ ਮਾਰਚ ਵੀ ਕੀਤਾ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਸਰਕਾਰ ਨੂੰ ਪਤਾ ਲੱਗ ਗਿਆ ਕਿ ਬਹੁਤ ਬੜਾ ਰੋਸ ਮਾਰਚ ਆ ਰਿਹਾ ਹੈ, ਜਿਹਦੇ 'ਚ ਹਜ਼ਾਰਾਂ ਨੌਜਵਾਨ ਸੀ।